ਵਾਹਿਗੁਰੂ ਜੀ ਕੀ ਫਤਿਹ। ਉਧਰ
ਜਿਹੜੇ ਵੀਰ ਨੇ ਟੂਰਨਾਮੈਂਟ ਨੂੰ ਸਹਿਯੋਗ ਦਿੱਤਾ ਦਰਸ਼ਕਾਂ ਚੋਂ, ਉਹ ਸਾਨੂੰ ਸਟੇਜ ਤੇ ਕੋਲੇ ਆ ਕੇ ਮਿਲੇ। ਜਿਹੜਾ ਵੀ ਵੀਰ।
ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ?
ਕੇਵਲ ਕਹਿੰਦੇ ਆ ਮਾਘੀ ਕੇ ਪਰਿਵਾਰ,
ਸਵਾਗਤ ਹੈ ਜੀ ਸਾਰੇ ਭਰਾਵਾਂ ਦਾ ਤੁਹਾਡੇ ਆਪਣੇ ਚੈਨਲ ਤੇ Sarpanch Today Sports ਤੇ।
ਕੇਵਲ ਡਰਾਈਵਰ।
ਪਹੁੰਚ ਗਏ ਆ ਪਿੰਡ ਮਾਣੂੰਕੇ ਗਿੱਲ। ਟਰਾਲੀ ਬੈਕ ਦੇ ਮੁਕਾਬਲੇ ਚੱਲ ਰਹੇ ਆ। ਰੌਣਕਾਂ ਪੂਰੀਆਂ ਲੱਗਾ, ਮੇਲਾ ਦੇਖੋ ਭਰਿਆ ਪਿਆ ਪੂਰਾ, ਪੁਰਾਣੇ ਬਜ਼ੁਰਗ ਵੀ। ਹੈਲੋ
ਬਾਰਾਂ ਸਤਾਨਵੇਂ, ਬਹੁਤ ਸੋਹਣਾ, ਤਾੜੀ ਮਾਰ ਦਿਓ ਬਈ।
hello
ਬਾਰਾਂ ਸਤਾਨਵੇਂ।
ਹੈਲੋ ਹੈਲੋ, ਸ਼ੇਅਰ ਕਰ ਦਿਓ ਸਾਰੇ ਭਰਾ, ਜਿੰਨੇ ਭਰਾ ਲਾਈਵ ਜੁੜ ਰਹੇ ਹੋ ਸ਼ੇਅਰ ਕਰੋ ਖਿੱਚ ਕੇ। ਮੁੰਡੇ ਮਾਣੂਕੇ ਵਾਲੇ ਆ ਗਏ ਟਰੈਕ ਤੇ ਅੱਜ। ਇਕੱਠੇ ਇਕੱਠੇ ਚਾਰ ਗੇਮਾਂ ਚੱਲ ਰਹੀਆਂ, ਤਾਸ਼ ਸੀਪ ਦੇ ਮੁਕਾਬਲੇ, ਇਸ ਤੋਂ ਬਾਅਦ ਰੱਸੀ ਰੱਸਾ ਕੱਸੀ ਦੇ ਮੁਕਾਬਲੇ ਵੀ ਚੱਲਣਗੇ। ਤੇ ਹੁਣ ਜਿਹੜੇ ਚੱਲ ਰਹੇ ਮੁਕਾਬਲੇ ਟਰਾਲੀ ਬੈਕ ਦੇ, ਥੋੜੇ ਟਾਈਮ 'ਚ ਜਿਹੜੇ ਗਰਾਊਂਡ ਵੀ ਆਪਣੇ ਕੋਲ ਰੈਡੀ ਆ, ਵਾਲੀਬਾਲ ਦੇ ਮੁਕਾਬਲੇ ਵੀ ਸ਼ੁਰੂ ਹੋ ਜਾਣਗੇ।
ਜਗਸੀਰ ਸਿੰਘ, ਜਗਸੀਰ ਸਿੰਘ।
ਵਾਲੀਬਾਲ ਦੇ ਵੀ ਤਿੰਨ ਗਰਾਊਂਡ ਜਿਹੜੇ ਤਿਆਰ ਨੇ।
ਜਗਸੀਰ ਸਿੰਘ ਪਿਆਰ ਨਾਲ ਕਹਿੰਦਾ ਮੁੰਡੇ ਨੂੰ ਪਿੰਡ ਤੇ ਗੁੱਗ ਗੁੱਗ।
ਰੋਕ ਲਓ, ਰੋਕ ਲਓ, ਰੋਕ ਲਓ, ਰੋਕ ਲਓ। ਟੌਪ ਆਜ ਲੇਟ ਹੋ ਗਈ ਚੱਲਣ ਚ, ਟੌਪ ਆਜ ਚੱਲਣ ਚ ਲੇਟ ਹੋ ਗਈ।
ਫੋਨ ਤੇ ਲਾ ਲਓ, ਇਹ ਤੋਂ ਚੰਗਾ ਉਹ ਤੇ ਔਖਾ ਹੋ ਜਾਂਦਾ ਨੂੰ, ਫੋਨ ਤੇ ਲਾ ਲਾ ਉਹਨੂੰ।
ਗੁਰਜਾ ਲਵੀ ਰਮਣੂ ਮੈਂਬਰ ਜੋਧਾ ਤਾਰੇ ਥਾਣੇ ਦਾ, ਗੁਰਦੀਪ ਸਮਾਧ ਵਾਲੇ ਰੋਡ ਤੋਂ, ਇਹ ਪਲੇਅਰ ਗਰਾਊਂਡ 'ਚ ਆ ਜਾਣ।
ਛੋਟੂ ਆਇਆ ਜੀ, ਛੋਟੂ ਜੱਸੇ ਨਾਲ ਖੇਡਣ, ਰਾਏਸਰ ਦੇ ਸੈੱਟ 'ਚ ਖੇਡਣਾ। ਛੋਟੂ ਰਾਏਸਰ, ਛੋਟੂ ਮਾਜਰਾ ਰਾਏਸਰ 'ਚ ਖੇਡੂਗਾ ਤੇ ਨਾਲ ਭਵੇ ਰਾਜਾਂ ਦੀ ਖੇਡੂਗਾ ਜੀ।
ਗੁਰਜਾ ਲਵੀ ਰਮਣੂ ਮੈਂਬਰ ਜੋਧਾ ਤਾਰੇ ਥਾਣੇ ਦਾ, ਗੁਰਦੀਪ ਸਮਾਧ ਵਾਲੇ ਰੋਡ ਤੋਂ, ਸਾਰੇ ਪਲੇਅਰ ਗਰਾਊਂਡ 'ਚ ਆ ਜਾਣ।
ਹੋਰ ਕੋਈ ਸੈੱਟ ਅਪਡੇਟ ਆਪਣੇ ਕੋਲ ਹਜੇ ਤੱਕ ਤਾਂ ਨਹੀਂ ਆਈ ਜੀ। ਜਿਵੇਂ ਆਪਣੇ ਕੋਲ ਆਊਗੀ ਨਵੀਂ ਸੈੱਟ ਅਪਡੇਟ ਆਪਾਂ ਜ਼ਰੂਰ ਦੱਸਾਂਗੇ ਤੁਹਾਨੂੰ। ਹਜੇ ਤੱਕ ਆਪਣੇ ਕੋਲ ਇੱਕੋ ਹੀ ਸੈੱਟ ਕਨਫਰਮ ਹੈ ਜਿਹੜਾ ਰਾਏਸਰ ਵਾਲੇ ਜੱਸੇ ਦਾ। ਤੇ ਟਰਾਲੀ ਮੁਕਾਬਲੇ, ਟਰਾਲੀ ਬੈਕ ਦੇ ਮੁਕਾਬਲੇ ਫਾਉਲ
ਫਾਉਲ ਹੋ ਗਿਆ ਬਾਈ, ਸੋਲਾਂ ਸਕਿੰਟ।
ਫਾਉਲ ਹੋ ਗਿਆ ਜੀ। ਮੇਲਾ ਤੁਹਾਨੂੰ ਦਿਖਾ ਦਈਏ, ਇਕੱਠ ਵੱਡਾ। ਬਾਲ 'ਚ ਵੀ ਜਦੋਂ ਮੈਚ ਚੱਲੇ ਆ ਵਾਲੀਬਾਲ ਦੇ ਵੀ, ਉਦੋਂ ਵੀ ਇਕੱਠ ਵੱਡਾ ਹੋਊਗਾ। ਸਾਰੇ ਭਰਾ ਨੂੰ ਬੇਨਤੀ ਹੈ, ਸਾਰੀਆਂ ਟੀਮਾਂ ਨੂੰ ਜਿਹੜਾ ਪਹੁੰਚ ਜੋ, ਤਿਆਰੀਆਂ ਪੂਰੀਆਂ ਹੋ ਚੁੱਕੀਆਂ।
ਇਹ ਪਲੇਅਰ ਨੂੰ ਬਾਈ ਦੁਬਾਰੇ ਮੌਕਾ ਦਿੱਤਾ ਜਾਂਦਾ, ਇਹਨੂੰ ਲਾਈਨ ਦਾ ਭੁਲੇਖਾ ਸੀ।
ਬਾਈ ਕੇਵਲ ਮਾਘੀ ਕਾ, ਉਹਦੇ ਭਤੀਜੇ ਵੱਲੋਂ ਹਜ਼ਾਰ ਰੁਪਇਆ ਨਾਮ ਆ ਹੈਪੀ ਵੱਲੋਂ ਕੇਵਲ ਨੂੰ।
ਹੈਪੀ ਕਲੱਬ ਮੈਂਬਰ ਸਾਡਾ।
ਗਿੰਦਾ ਇਹ ਵੀਰ ਨੂੰ ਪਹਿਲਾਂ ਭੁਲੇਖਾ ਸੀ, ਹੁਣ ਸਾਰੇ ਭੁਲੇਖੇ ਨਿਕਲ ਜਾਣੇ ਆ। ਲੈ ਵੀ ਗਿੰਦਿਆ, ਤੇਰਾ ਪੰਜ ਸੌ ਪੱਕਾ।
ਹਾਏ ਓਏ।
ਉਹ ਗਿੰਦਿਆ ਕਿਉਂ ਕਾਹਲੀਆਂ ਕੀਤੀਆਂ, ਪਿੰਡ ਦੇ ਲੈ ਗਿਆ ਸੀ ਮੁੰਡਾ ਇਹ।
ਹੈਲੋ,
ਗੁਰਜਾ, ਨਵੀਂ, ਰਮਰੂ ਮੈਂਬਰ, ਜੋਧਾ, ਇਹ ਸਾਰੇ ਪਲੇਅਰ ਆ ਜਾਓ ਵੀਰੇ, ਆ ਜਾਓ ਮੇਰੇ ਵੀਰ।
ਇਹਦਾ ਟਰਾਲੀ ਬੈਗ ਤੇ ਚੱਲੀ ਜਾਂਦੇ ਆ। ਲੱਗ ਗਿਆ ਅੱਧਾ ਘੰਟੇ ਨੂੰ ਪਹੁੰਚ ਜਾ, ਅੱਧੇ ਘੰਟੇ ਦੇ ਵਿੱਚ ਵਿੱਚ ਆ ਜਾ। ਲਿਖਾਤੀ ਲਿਖਾਤੀ, ਆ ਜਾ ਤੂੰ ਬਸ।
ਇੱਕ ਗੱਗੂ ਵੀਰ ਆ, ਮੰਨਾ ਕਰਤੀ ਮਲਪਤੀ ਤੋਂ ਬਾਅਦ ਲਿਖਾ ਕੇ ਗਿਆ ਹੈ ਉਹ, ਉਹਦਾ ਨਹੀਂ ਪਤਾ ਲੱਗਦਾ ਕਿਹੜਾ ਪਲੇਅਰ ਆ।
ਹਾਂਜੀ ਨਵਾਬ ਜੀ, ਸੈੱਟ ਅਪਡੇਟ ਆਈ ਹੈ ਜੀ ਆਪਣੇ ਕੋਲੇ ਦੋ ਸੈੱਟਾਂ ਦੀ ਹੁਣ। ਇੱਕ ਤਾਂ ਠੁੱਲੀਵਾਲ ਦਾ, ਸੰਨੀ ਠੁੱਲੀਵਾਲ ਦਾ ਸੈੱਟ ਬਣਿਆ, ਸ਼ਬਾਜਪੁਰੀਆ ਸੱਤਾ ਖੇਡੂਗਾ ਨਾਲ ਲਾਡੀ ਬਈਏਵਾਲ, ਜੌਂਟੀ ਬਈਏਵਾਲ ਦੇ ਨਾਲ ਖੇਡਣਾ ਨਵਾਬ ਮਹਿਲ ਖੁਰਦ ਵਾਲੇ ਨੇ ਤੇ ਨਾਲ ਸੁਧੀਰ ਪੰਜਾਵਾ।
ਬਲਜਿੰਦਰ ਸਿੰਘ, ਇਹ ਪਲੇਅਰ ਵੀ ਤਿਆਰ ਹੋਵੇ।
ਸੁਧੀਰ ਪੰਜਾਵਾ ਤੇ ਨਵਾਬ ਮਹਿਲ ਖੁਰਦ ਖੇਡਣਗੇ ਬਈਏਵਾਲ ਦੇ ਸੈੱਟ 'ਚ। ਤੇ ਇਹ ਤਿੰਨ ਸੈੱਟ ਹੀ ਆਪਣੇ ਕੋਲ ਅਪਡੇਟ ਆਈ ਆ।
ਗੁਰਦੀਪ ਸਮਾਧ ਵਾਲੇ ਰੋਡ ਤੋਂ ਆ ਵੀਰ ਗਰਾਊਂਡ 'ਚ ਆ ਜਾਵੇ, ਗੁਰਦੀਪ ਸਮਾਧ ਵਾਲੇ ਰੋਡ ਤੋਂ।
ਜਿਵੇਂ ਜਿਵੇਂ ਅਪਡੇਟ ਆਪਣੇ ਕੋਲ ਹੋਰ ਆਉਂਦੀ ਹੈ ਸੈੱਟਾਂ ਦੀ, ਤੁਹਾਡੇ ਨਾਲ ਸਾਂਝੀ ਕਰਾਂਗੇ। ਧੰਨਵਾਦ ਜੀ। ਉਦੋਂ ਲਈ ਆਪਾਂ ਲਾਈਵ ਕੱਟਦੇ ਹਾਂ, ਲਾਈਵ ਸ਼ੇਅਰ ਜ਼ਰੂਰ ਕਰ ਦਿਓ ਸਾਰੇ ਭਰਾ, ਵੀ ਸਾਰੇ ਪਲੇਅਰਾਂ ਨੂੰ ਪਤਾ ਲੱਗ ਜੇ ਵੀ ਕਮੇਟੀ ਵੱਲੋਂ ਜਿਹੜੇ ਪ੍ਰਬੰਧ ਰੈਡੀ ਆ, ਪੂਰੇ ਤਿੰਨ ਗਰਾਊਂਡ ਆ ਰੈਡੀ, ਲਾਈਟਾਂ ਦਾ ਪ੍ਰਬੰਧ ਬਾਈ ਅਮਰੀਕ ਕਿਲੇ ਬਟੂਹੇ ਵਾਲੇ ਨੇ ਬਹੁਤ ਸੋਹਣੇ ਗਰਾਊਂਡ ਤਿਆਰ ਕੀਤੇ ਆ।
ਬਈ ਅਗਲਾ ਪਲੇਅਰ ਨੇੜੇ ਜਾ ਵੜਿਆ ਕਰੋ, ਟਾਈਮ ਬਹੁਤ ਸੀਮਤ ਆ, ਆਪਾਂ ਰੱਸਾ ਕੱਸੀ ਸ਼ੁਰੂ ਕਰਾਉਣੀ ਹੈ, ਤੋਂ ਬਾਅਦ ਟਾਂਗਿਆਂ ਕੱਢਣੀਆਂ ਰੱਸਾ ਕੱਸੀ ਲਈ।
ਤੇ ਇੱਧਰ ਕਮੇਟੀ ਤੇ ਪੂਰਾ ਸਿਰਾ ਕਰਾਇਆ ਪਿਆ ਕੰਮ, ਸਾਰੇ ਪਾਸੋਂ ਸਾਰੇ ਪਾਸੋਂ ਹੀ ਸਿਰਾ ਹੋਇਆ ਪਿਆ।
ਅਗਲਾ ਪਲੇਅਰ ਗੁਰਜਾ, ਗੁਰਜੇ ਟਰੈਕਟਰ ਦੇ ਨੇੜੇ ਜਾ ਵੜਾ।
ਕਰਾਊਡ ਕਿਆ ਬਾਤਾਂ ਯਾਰ। ਜੱਸਾ ਖੇਡੂਗਾ ਜੀ, ਜੱਸੇ ਨਾਲ ਛੋਟੂ ਮਾਜਰਾ ਤੇ ਭੱਵੇ ਰਾਜਾਂ ਲਈ ਖੇਡਣਗੇ ਜੱਸੇ ਰਾਏਸਰ ਨਾਲ। जस्से का खुद का सेट है जी आज रायसर का।
ਫੋਲ ਕਰ ਗਿਆ ਮੁੰਡਿਆ।
ऑल हो गया। जस्से का खुद का सेट है जी आज।
ਲਵੀ, ਅਗਲਾ ਪਲੇਅਰ ਲਵੀ।
ਚੱਲ ਬਈ ਗੁਰਜਿਆ।
ਲਾਈਵ ਕੱਟਦੇ ਆ ਜੀ ਇੱਕ ਵਾਰੀ ਤੇ ਸ਼ੇਅਰ ਕਰ ਦਿਓ ਸਾਰੇ ਭਰਾ, ਸਾਰੇ ਭਰਾਵਾਂ ਨੂੰ, ਜਿਹੜਾ ਪਲੇਅਰਾਂ ਨੂੰ ਪਤਾ ਲੱਗ ਜੇ ਵੀ ਤਿਆਰੀ ਫੁੱਲ ਆ ਤੇ ਪਹੁੰਚ ਜਾਓ ਗਰਾਊਂਡਾਂ 'ਚ, ਪਟਾਕੇ ਪੈਣਗੇ ਪਿੰਡ ਮਾਣੂਕੇ ਗਿੱਲ ਅੱਜ।
ਉਹ ਪਿੰਡ ਵਾਲੇ ਤਾੜੀ ਮਾਰ ਦਿਓ, ਸਵਾਦ ਆ ਰਿਹਾ ਨਾ, ਤਾੜੀ ਮਾਰ ਦਿਓ। ਜੇ ਮੁੰਡਿਆਂ ਦਾ ਉਪਰਾਲਾ ਤੁਹਾਨੂੰ ਚੰਗਾ ਲੱਗਿਆ ਤਾਂ ਤਾੜੀ ਮਾਰ ਦਿਓ।
ਰਵੀ ਦੀ ਕੋਈ ਅਪਡੇਟ ਨਹੀਂ ਜੀ ਹਜੇ ਤੱਕ ਤਾਂ, ਬਾਕੀ ਪੁੱਛ ਕੇ ਦੱਸ ਦਾਂਗੇ। ਰਵੀ ਦੀ ਅਪਡੇਟ ਹੈ ਨਹੀਂ ਜੀ ਕੋਈ ਹਜੇ, ਦੱਸ ਦਾਂਗੇ ਤੁਹਾਨੂੰ ਅੱਗੇ ਲਾਈਵ ਹੋਵਾਂਗੇ ਜਦੋਂ। ਰਵੀ ਦੀ ਹਜੇ ਤੱਕ ਕੋਈ ਅਪਡੇਟ ਨਹੀਂ ਜੀ।
ਅਗਲਾ ਪਲੇਅਰ ਇਸ ਤੋਂ ਗੁਰਜੇ ਤੋਂ ਬਾਅਦ ਲਵੀ ਰਮਣੂ ਮੈਂਬਰ ਜੋਧਾ।